ਦਿਹਾਤੀ ਮਜ਼ਦੂਰ ਸਭਾ ਜ਼ਿਲ੍ਹਾ ਤਰਨਤਾਰਨ ਦਾ ਮੈਂ ਜਨਰਲ ਸਕੱਤਰ ਹਾਂ ਤੇ ਅੱਜ ਅਸੀਂ ਪਿੰਡ ਲੱਧੂ 'ਚ ਆਏ ਹਾਂ, ਜਿੱਥੇ 2 ਤਰੀਕ ਨੂੰ, ਪਿਛਲੀ 2 ਨਵੰਬਰ ਵਾਲੇ ਦਿਨ ਪਿੰਡ ਦੇ ਹੀ ਕੁਝ ਸ਼ਰਾਰਤੀ ਅਨਸਰ, ਜਿਹੜੇ ਲਗਾਤਾਰ ਕ੍ਰਿਮੀਨਲ ਬੰਦੇ ਆ, ਕ੍ਰਾਈਮ ਕਰਦੇ ਆ, ਜਿਹੜੇ ਨਸ਼ੇ ਦਾ ਧੰਦਾ ਕਰਦੇ ਆ, ਉਹਨਾਂ ਨੇ ਪ੍ਰੇਮ ਸਿੰਘ ਦੇ ਘਰ ਆਣ ਕੇ, ਉਹ ਕਰਿਆਨੇ ਦੀ ਦੁਕਾਨ ਕਰਦਾ ਛੋਟੀ ਜਿਹੀ ਤੇ ਆਪਦੇ ਬੱਚੇ ਪਾਲਦਾ, ਉਹ ਤੋਂ ਮੂੰਗਫਲੀ ਮੰਗੀ ਆ। ਪ੍ਰੇਮ ਸਿੰਘ ਨੇ ਕਿਹਾ ਮੂੰਗਫਲੀ ਨਹੀਂ ਹੈਗੀ। ਇਹਦੇ ਚੋਂ ਤੈਸ਼ ਚ ਆ ਕੇ ਇਹਨਾਂ ਦੇ ਵਿੱਚ ਗਿੰਦਰ ਸਿੰਘ ਆ, ਮੰਗਾ ਸਿੰਘ ਆ, ਉਹਦੇ ਨਾਲ 20-25 ਹੋਰ ਗੁੰਡੇ ਆ ਪਿੰਡ ਦੇ। ਉਹਨਾਂ ਨੇ ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਉਹਦੇ ਘਰ ਕੀਤਾ, ਚਾਰ ਦੀਵਾਰੀਆਂ ਕੰਧਾਂ ਤੋੜ ਦਿੱਤੀਆਂ, ਬਾਥਰੂਮਾਂ ਦੀਆਂ ਸਿੰਕਾਂ ਤੋੜ ਦਿੱਤੀਆਂ, ਘਰ ਦੇ ਸੀਸੇ ਤੋੜ ਦਿੱਤੇ ਆ, ਦੁਕਾਨ ਦਾ ਜਿੰਨਾ ਵੀ ਅੰਦਰ ਸਮਾਨ ਸੀ ਸਾਰਾ ਹੀ ਮਲੀਆਮੇਟ ਕਰਤਾ। ਪ੍ਰੇਮ ਸਿੰਘ ਦੇ ਗੰਭੀਰ ਸੱਟਾਂ ਮਾਰੀਆਂ, ਜਿਹੜਾ ਜੇਰੇ ਇਲਾਜ ਸੁਰ ਸਿੰਘ ਸਰਕਾਰੀ ਹਸਪਤਾਲ 'ਚ ਜੇਰੇ ਇਲਾਜ ਆ। ਤੇ 2 ਤਰੀਕ ਦਾ ਹੀ ਅਸੀਂ ਐਸਐਚਓ ਸਦਰ ਪੱਟੀ ਦੇ ਧਿਆਨ 'ਚ ਲਿਆਂਦਾ, ਚੌਂਕੀ ਇੰਚਾਰਜ ਘਰਿਆਲਾ ਦੇ ਧਿਆਨ 'ਚ ਲਿਆਂਦਾ। ਅੱਜ ਤੱਕ ਕਿਸੇ ਵੀ ਦੋਸ਼ੀ ਨੂੰ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ ਤੇ ਜਿਹੜੇ ਦੋਸ਼ੀ ਆ ਲੱਧੂ ਪਿੰਡ 'ਚ ਦੰਦਨਾਉਂਦੇ ਫਿਰਦੇ ਆ। ਅਸੀਂ ਐਸਐਸਪੀ ਤਰਨਤਾਰਨ ਤੋਂ ਇਹ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਫੌਰੀ ਤੌਰ ਤੇ ਫੜ ਕੇ ਬਣਦੀਆਂ ਧਾਰਾਵਾਂ ਤਹਿਤ ਬਣਦਾ ਪਰਚਾ ਦਰਜ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਜੇਲ੍ਹੀਂ ਡੱਕਿਆ ਜਾਵੇ, ਕਿਉਂਕਿ ਜਿੱਦਾਂ ਦੇ ਹਾਲਾਤ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਗੁੰਡਾਗਰਦੀ ਦਾ ਨੰਗਾ ਨਾਚ ਪਿੰਡ ਲੱਧੂ 'ਚ ਹੋਇਆ, ਇਹਦੀ ਮਿਸਾਲ ਹਲਕਾ ਖੇਮਕਰਨ ਦੇ ਅੰਦਰ ਇਦਾਂ ਦੀ ਨਹੀਂ ਕਿਤੇ ਮਿਲਦੀ। ਮੈਂ ਹਲਕਾ ਖੇਮਕਰਨ ਦੇ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਤੋਂ ਵੀ ਮੰਗ ਕਰਦਾ ਕਿ ਫੌਰੀ ਤੌਰ ਤੇ ਆਪਦਾ ਕੋਈ ਅਧਿਕਾਰੀ ਭੇਜ ਕੇ ਇਹ ਮੌਕਾ ਵੇਖਿਆ ਜਾਵੇ ਤੇ ਦੋਸ਼ੀਆਂ ਖਿਲਾਫ ਬਣਦੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਜਾਵੇ। ਜੇ ਪੀੜਤ ਪਰਿਵਾਰ ਨੂੰ ਨਿਆਂ ਨਾ ਦਿੱਤਾ ਗਿਆ ਤਾਂ ਦਿਹਾਤੀ ਮਜ਼ਦੂਰ ਸਭਾ ਵੱਲੋਂ ਆਉਣ ਵਾਲੇ ਸਮੇਂ ਦੇ ਦਰਮਿਆਨ ਅਸੀਂ ਮੀਟਿੰਗ ਕਰਕੇ ਜਥੇਬੰਦੀ ਦੀ ਭਿੱਖੀਵਿੰਡ ਦਫ਼ਤਰ 'ਚ ਐਸਐਚਓ ਸਦਰ ਪੱਟੀ ਦੇ ਦਫ਼ਤਰ ਮੂਹਰੇ ਵੱਡਾ ਇਕੱਠ ਕਰਾਂਗੇ, ਇਨਸਾਫ ਲੈਣ ਤੱਕ ਜਿਹੜਾ ਜਾਰੀ ਰਹੂਗਾ। ਧੰਨਵਾਦ।
ਹਾਂਜੀ, ਪ੍ਰੇਮ ਸਿੰਘ ਜੀ।
ਭਾਜੀ, ਗੱਲ ਇਹ ਬਣੀ ਏ, ਛੇ ਸੱਤ ਜਣੇ ਸੀ ਤੇ ਮੇਰੇ ਤੋਂ ਇਹਨਾਂ ਮੰਗੀ ਏ ਮੂੰਗਫਲੀ, ਤੇ ਮੈਂ ਕਿਹਾ ਵੀ ਮੈਨੂੰ ਮੰਗਾ ਏ, ਉਹ ਮੁੰਡਾ ਗਵਾਂਢੀ ਮੈਨੂੰ ਆਂਹਦਾ ਵੀ ਮੂੰਗਫਲੀ ਦਈਂ, ਗਿੰਦਰ ਆਂਹਦਾ ਏ। ਤੇ ਮੈਂ ਕਿਹਾ ਮੂੰਗਫਲੀ ਤੇ ਹੈ ਨਹੀਂ ਗੀ। ਇਹਨਾਂ ਆਵਾਜ਼ ਮਾਰ ਲਈ, ਗਿੰਦਰਾ, ਇਹ ਆਂਹਦਾ ਹੈ ਨਹੀਂ ਗੀ। ਤੇ ਮੇਰੇ ਸਾਰੇ ਇਹਨਾਂ ਕੋਲ ਦਾਤਰ, ਕਿਰਪਾਨ, ਇਹਨਾਂ ਕੋਲ ਸਾਰੇ ਸੰਦ ਸੀ ਤੇ ਮੇਰੇ ਗਲ ਪੈ ਗਏ ਸਾਰੇ ਜਣੇ ਤੇ ਮੈਨੂੰ ਇੱਥੇ ਇਕੱਲੇ ਨੂੰ ਧੂਹੀ ਫਿਰਦੇ ਰਹੇ ਆ। ਮੇਰੀ ਘਰ ਦੀ, ਮੇਰੀ ਗੁੱਡੀ ਤੇ ਮੇਰੇ ਤੋਂ ਛੋਟੇ ਦੀ ਘਰ ਦੀ, ਉਹਨਾਂ ਤਿੰਨਾਂ ਜਣੀਆਂ ਨੇ ਮੈਨੂੰ ਬਚਾਇਆ ਇਹਨਾਂ ਤੋਂ, ਠੀਕ ਆ। ਤੇ ਮੁੜ ਕੇ ਮੇਰੀ ਘਰ ਦੀ ਦੇ ਵੀ ਇਹਨਾਂ ਮਾਰੀਆਂ ਸੱਟਾਂ ਤੇ ਉਹਦੇ ਵਾਲ ਵੀ, ਉਹਦੇ ਲੀੜੇ ਵੀ ਸਾਰੇ ਪਾੜੇ ਆ ਇਹਨਾਂ ਜਿੰਨੇ ਬੰਦੇ ਆ, ਤੇ ਅੱਗੇ ਲਾ ਕੇ ਭਜਾਈ ਫਿਰਦੇ ਰਹੇ ਆ। ਹੈਂ?
ਹਾਂ।
ਹਾਂਜੀ ਬੀਬੀ ਜੀ, ਤੁਹਾਡੀ ਵੀ ਹੋਈ ਕੁੱਟਮਾਰ ਜੀ?
ਹਾਂਜੀ, ਮੇਰੀ ਵੀ ਕੁੱਟਮਾਰ ਹੋਈ ਹੈ। ਮੇਰੇ ਵੀ ਆਹ ਕੱਪੜੇ ਕੁੱਪੜੇ ਪਾੜੇ ਸੀ ਤੇ ਆ ਵੇ ਆਹ।
ਹਾਂ ਵੇ ਆਹ ਸਾਰੇ ਸਾਥ ਆ
ਸੱਟ ਲਾਈ ਆ, ਇੱਧਰੋਂ ਲੱਕ ਚ ਲਾਈ ਸੱਟ।
ਮੈਂ ਆਪਦੇ ਘਰ ਦੇ ਉੱਤੇ ਪੈ ਕੇ ਜਾਨ ਬਚਾਈ।
ਹਾਂ।
ਤੇ ਗਲੀਆਂ 'ਚ ਸਾਨੂੰ ਭਜਾਉਂਦੇ ਫਿਰਦੇ ਰਹੇ ਸਾਰੇ ਜਾਣੇ।
ਹੁਣ ਵਿਖਾਓ।
ਚਲੋ ਆਓ।
ਹਾਂ, ਆਓ ਵਿਖਾਓ। ਆਹ ਵੇਖ, ਆਹ ਸਿੰਕ ਸਾਰਾ ਤੋੜਿਆ।
ਅੱਛਾ ਜੀ।
ਹਾਂ, ਇੱਕ ਆਹ ਸਿੰਕ ਤੋੜਿਆ। ਆਹ ਸਾਰੀਆਂ ਕੰਧਾਂ ਇਹਨਾਂ ਸਾਰਿਆਂ ਬੰਦੇ, ਇਹ ਸਾਰੇ ਬੰਦੇ ਜਿੰਨੇ ਆ ਸਮੈਕ ਵੇਚਦੇ ਆ, ਹਥਿਆਰ ਇਹਨਾਂ ਦੇ ਕੋਲ ਆ ਨਜਾਇਜ਼।
ਓਕੇ ਓਕੇ, ਹਾਂ।
ਆ ਵੇਖ, ਆ ਵੇਖੋ।
ਉੱਥੇ ਅੱਗੇ ਹੋ ਜਾਓ।
ਆ ਵੇ ਇੱਥੇ ਮੋਟਰਸਾਈਕਲ।
ਇੱਧਰ ਨੂੰ ਹੋ ਜਾਓ, ਤੁਰੇ ਜਾਓ ਨਾ ਉੱਧਰ ਨੂੰ।
ਹਾਂ, ਆ ਪਹਿਲਾਂ ਆ ਵੇ, ਆ ਵੇਖੋ, ਆ ਬੂਹਾ ਵੇਖੋ।
ਇਹ ਕੀ ਹੈ, ਦਾਤਰ ਮਾਰੇ ਜੀ ਬੂਹੇ ਨੂੰ?
ਹਾਂ, ਦਾਤਰ ਮਾਰੇ ਇਹਨਾਂ। ਆ ਵੇ, ਆ ਕਿਹੜੇ ਕਿਹੜੇ, ਇੱਧਰ ਵੇਖੋ ਜੀ, ਅਰਲਾ ਵੇ। ਆ ਕਿਹੜੇ ਕਿਹੜੇ ਅਰਲੇ ਆ ਸਾਰੇ ਇਹਨਾਂ। ਹਾਂ, ਆ ਕੰਧਾਂ ਸਾਰੀਆਂ।
ਉਹ ਛੇਕ ਬਾਥਰੂਮਾਂ 'ਚ ਲੈ ਜਾ।
ਹਾਂ, ਆ ਵੇਖੋ। ਇਹਨਾਂ ਬੰਦਿਆਂ ਦੇ, ਇਹਨਾਂ ਦਾ ਇਹ ਸਾਰੇ ਪਿੰਡ ਦੇ ਆ ਜੀ ਬੰਦੇ, ਇਹਨਾਂ ਦਾ ਧੰਦਾ ਹੀ ਇਹੋ ਆ।
ਇਹ ਸਾਰੇ ਪਿੰਡ ਦੇ ਹੀ ਆ ਜੀ ਬੰਦੇ? ਕੀ ਕਰਦੇ ਕੰਮ ਇਹ?
ਕੰਮ ਇਹ ਸਮੈਕ ਦਾ ਕਰਦੇ ਆ।
ਸਾਰੇ ਹੀ?
ਹਾਂ, ਸਾਰੇ ਹੀ। ਇਹ ਜਿਹੜਾ ਗਿੰਦਰ ਆ, ਗਿੰਦਰ ਇਹ ਲਿਆਉਂਦਾ ਏ।
ਚਲੋ, ਚਲੋ।
ਤੇ ਦੂਜੇ ਬੰਦੇ ਸਾਰੇ ਜਿਹੜੇ ਆ ਸਾਡੇ ਵਿਹੜੇ ਦੇ, ਉਹ ਵੇਚਦੇ ਆ ਸਮੈਕ।
ਆ ਮੋਟਰਸਾਈਕਲ?
ਇਹਦੇ ਕੋਲ, ਗਿੰਦਰ ਕੋਲ 1.25 ਕਿੱਲਾ ਪੈਲੀ ਆ ਬੰਦੇ ਕੋਲ ਸਾਰੇ ਕੋਲ।
ਆ ਮੋਟਰਸਾਈਕਲ ਵੀ ਉਹਨਾਂ ਤੋੜਿਆ ਜੀ?
ਹਾਂ, ਮੋਟਰਸਾਈਕਲ ਵੀ ਉਹਨਾਂ ਤੋੜਿਆ।
ਅੱਛਾ।
ਹਾਂ।
ਹੋਰ ਕਿਹੜਾ ਕਿਹੜਾ ਨੁਕਸਾਨ ਹੋਇਆ ਤੁਹਾਡੇ ਘਰ ਦਾ?
ਦੁਕਾਨ ਹੋਵੇ, ਸਾਰੀ ਦੁਕਾਨ ਭੰਨੀ, ਮੇਰਾ ਟਰੰਕ ਚੋਂ 20,000 ਕੱਢ ਕੇ ਖੜਿਆ ਨੇ, ਗੱਲੇ ਚੋਂ 5000 ਖੜਿਆ ਨੇ। ਆਹ ਵੇਖੋ, ਸੀਸੇ ਸਾਰੇ ਤੋੜੇ।
ਆ ਸ਼ੀਸ਼ੇ ਵੀ ਉਹਨਾਂ ਹੀ ਤੋੜੇ ਆ ਜੀ?
ਹਾਂ, ਉਹਨਾਂ ਤੋੜੇ।
ਅੱਛਾ ਜੀ, ਹੋਰ?
ਹਾਂ, ਆਹ ਸਾਰੇ ਪੇਟੀ 'ਚ 20,000 ਰੁਪਈਆ ਸੀ, ਉਹ ਵੀ ਲੈ ਗਏ ਆ ਕੱਢ ਕੇ, ਠੀਕ ਆ।
ਅੱਛਾ ਜੀ।
ਤੇ ਆਹ ਵੇਖੋ ਜੀ, ਦੁਕਾਨ ਦਾ ਵੇਖੋ, ਆਹ ਗੱਲੇ 'ਚ 5000 ਰੁਪਈਆ ਸੀ, ਉਹ ਵੀ ਕੱਢ ਕੇ ਲੈ ਗਏ ਆ। ਜੋ ਪੈਪਸੀਆਂ, ਜੋ ਸਾਰਾ ਸਮਾਨ ਦੁਕਾਨ ਦਾ ਲੈ ਗਏ ਕੱਢ ਕੇ। ਆਹ ਵੇਖੋ ਕੀ ਬਣਿਆ।
ਆਹ ਸਾਰਾ ਉਹਨਾਂ ਹੀ ਤੋੜਿਆ ਜੀ?
ਹਾਂ, ਇਹ ਸਾਰਾ ਉਹਨਾਂ ਤੋੜਿਆ, ਸਾਰਾ ਸਮਾਨ ਉਹਨਾਂ ਤੋੜਿਆ। ਹਾਂ, ਇਹ ਜੀ ਗੈਂਗਸਟਰ ਬੰਦੇ ਆ।
ਅੱਛਾ ਜੀ।
ਹਾਂ।
ਸਾਰੇ ਪਿੰਡ ਦੇ ਹੀ ਆ ਜੀ?
ਹਾਂ, ਇਹ ਸਾਰੇ ਪਿੰਡ ਦੇ ਆ। ਇਹਨਾਂ ਦਾ ਧੰਦਾ ਜੀ ਇਹੋ ਆ। ਹਾਂ।
ਠੀਕ ਹੈ ਜੀ, ਓਕੇ ਜੀ।